ਕਰਦਾ ਪੈਰ ਬਾਬਾ ਇਹਦੇ ਝਾੜੂ ਦੇ ਉੱਤੇ ਪੈ ਗਿਆ ਹੁਣ ਉਹਨੇ ਬਸਤਰ ਪਾਈ ਸੀ ਕੁੜੀਆਂ ਵੱਲੇ ਸੀਗਾ ਮੁੰਡਾ ਉਸ ਬੱਚੇ ਦੇ ਸਾਰੇ ਸੰਸਕਾਰ ਮੁੰਡੇ ਤੋਂ ਕੁੜੀਆਂ ਦੇ ਵੱਲੇ ਬਦਲ ਗਏ ਹੁਣ ਤੁਸੀਂ ਇਹ ਸਾਖੀ ਸਾਰੀ ਸੁਣ ਲਈ ਤੁਸੀਂ ਇਹ ਸਾਖੀ ਨੂੰ ਸੁਣ ਕੇ ਇੱਕ ਚੀਜ਼ ਮਹਿਸੂਸ ਕੀਤੀ ਹੋਣੀ ਹੈ ਕਿ ਇਹਦੇ ਵਿੱਚ ਉਹਨੇ ਇਹ ਪੇਸ਼ ਕੀਤਾ ਕਿ ਇੱਕ ਬੱਚਾ ਝਾੜੂ ਦੇ ਉੱਪਰ ਪੈਰ ਰੱਖ ਦਿੰਦਾ ਜੇ ਭਾਈ ਸ਼ਾਲੋ ਜੀ ਵੇਖਦੇ ਆ ਕਿ ਉਹ ਹੈ ਲੜਕਾ ਸੀ ਪਰ ਉਹਨੇ ਜਿਹੜੇ ਕੱਪੜੇ ਸੀ ਲੜਕੀਆਂ ਵਾਲੇ ਪਾਏ ਸੀ ਦੇ ਪਾਸ਼ਾਲੋ ਜੀ ਨੂੰ ਕਹਿਣ ਲੱਗੇ ਵੀ ਤੂੰ ਕੀ ਕਰਦੀ ਆ ਇੰਨੀ ਕਹਿਣ ਦੀ ਧੀਰ ਸੀ ਕਿ ਉਹ ਜਿਹੜੀ ਜਿਹੜਾ ਲੜਕਾ ਸੀ ਤੇ ਉਹਦੇ ਸਾਰੇ ਹਾਵ ਭਾਵ ਜਿਹੜੇ ਉਹ ਲੜਕੀਆਂ ਵਾਲੇ ਹੋ ਗਏ ਦੋ ਮਿੰਟ ਲਈ ਸੋਚੋ ਕਿ ਇਸ ਘਟਨਾ ਨੂੰ ਗੁਰਮਤ ਮੰਦੀ ਆ ਸਵਾਲ ਇਹ ਪੈਦਾ ਹੁੰਦਾ ਵੀ ਕੀ ਇਸ ਘਟਨਾ ਨੂੰ ਜਿਹੜੇ ਗੁਰੂ ਸਾਹਿਬਾਨ ਸਾਨੂੰ ਉਸ ਕੁਦਰਤ ਦੇ ਉਸ ਮਾਲਕ ਦੇ ਨਿਜਮਾ ਵਿੱਚ ਤੁਰਨ ਦੀ ਪ੍ਰੇਰਣਾ ਦੇ ਰਹੇ ਹੋ ਲਾਹੌਰ ਸੌਖੀ ਐਗਜ਼ਾਮਪਲ ਲੈਂਦੇ ਆਪਾਂ ਇਸੇ ਵੀ ਕੰਟਰੀ ਦਾ ਸਿਟੀਜ਼ਨ ਬਣਨਾ ਹੋਵੇ ਉੱਥੋਂ ਦਾ ਮਨੁੱਖ ਨੇ ਵਸਨੀਕ ਬਣਨਾ ਹੋਵੇ ਤੇ ਉਸ ਕੰਟਰੀ ਦੇ ਕਾਨੂੰਨ ਨੂੰ ਆਪਣੇ ਮੁਤਾਬਕ ਨਹੀਂ ਉਹ ਚਲਾ ਸਕਦਾ ਬਲਕਿ ਉਸ ਕੰਟਰੀ ਦਾ ਜੇ ਉਹਨੇ ਵਧੀਆ ਸਿਟੀਜ਼ਨ ਬਣਨਾ ਤੇ ਉਸ ਕੰਟਰੀ ਦੇ ਕਾਨੂੰਨ ਦੀ ਨਿਜਮ ਦੀ ਉਹਨੂੰ ਪਾਲਣਾ ਕਰਨੀ ਪੈਣੀ ਫਿਰ ਜਾ ਕੇ ਉਸ ਕੰਟਰੀ ਜਾਓ ਵਧੀਆ ਵਸਨੀਕ ਬਣ ਸਕਦਾ ਜੇ ਇੱਕ ਕੰਟਰੀ ਦਾ ਕਾਨੂੰਨ ਆਪਣੇ ਮੁਤਾਬਕ ਨਹੀਂ ਬਦਲੇ ਜਾ ਸਕਦਾ ਕਾਨੂੰਨ ਦੇ ਮੁਤਾਬਕ ਆਪਣੇ ਆਪ ਨੂੰ ਢਾਲਣਾ ਪੈਂਦਾ ਤੇ ਉਸ ਮਾਲਕ ਵੈਗਰੂ ਕਾਲਪੁਖ ਨੂੰ ਜਿਹਨੂੰ ਅਸੀਂ ਬڑے ਨਾਮਾਂ ਦੇ ਨਾਲ ਗੁਰਬਾਣੀ ਚ ਪੜਦੇ ਆ ਉਹ ਬੀਠਲਾ ਹੈ ਰਮਈਆ ਹੈ ਦਮੋਦਰ ਹੈ ਹੁਣ ਜਦੋਂ ਉਹਦੇ ਨਿਜਮਾ ਦੀ ਗੱਲ ਆਏਗੀ ਇਥੇ ਰੋਜ਼ ਉਹਦੇ ਨਿਜਮਾ ਨੂੰ ਬਦਲਣ ਵਾਸਤੇ ਤਰਲੇ ਲੈ ਜਾ ਰਿਹਾ ਤਰਲੋ ਮਸੀ ਹੋਇਆ ਜਾ ਰਿਹਾ ਬਾਣੀ ਤਾਂ ਗੁਰੂ ਸਾਹਿਬ ਸਾਨੂੰ ਇਹ ਸਮਝਾ ਰਹੇ ਜੋ ਤੁਧ ਪਾਵੇ ਸਾਈ ਭਲੀ ਕਰ ਜੋ ਤੁਹਾਨੂੰ ਪਾਉਂਦਾ ਉਹ ਮੈਨੂੰ ਵੀ ਕੰਮ ਚੰਗਾ ਲੱਗ ਜੇ ਇੱਕ ਜਗ੍ਹਾ ਵੀ ਗੁਰੂ ਸਾਹਿਬ ਜੀ ਨੇ ਬਾਣੀ ਚ ਇਹ ਗੱਲ ਨਹੀਂ ਆਖੀ ਵੀ ਅਸੀਂ ਤੁਹਾਡੀ ਰਜਾਇਜ਼ ਦਖਲ ਦੇਣਾ ਪਰ ਇਥੇ ਉਹ ਲੋਕ ਆ ਜਿਹੜੇ ਮਤਲਬ ਇੱਕ ਝੜ ਦੇ ਉੱਤੇ ਪੈਰ ਰਖਣ ਨਾਲ ਹੀ ਇੱਕ ਲੜਕੇ ਨੂੰ ਲੜਕੀ ਬਣਾਉਣ ਦੇ ਦਾਅਵੇ ਪੈ ਕਰਦੇ। ਇਹ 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 ਜਿਹੜੇ ਲੋਕ ਜਿਹੜੇ ਸਾਡੇ ਸਿੱਖੀ ਦੇ ਵਿਹੜੇ ਵਿੱਚ ਇਦਾਂ ਦੇ ਮਨਮਤੀਏ ਲੋਕ ਪੈਦਾ ਹੋ ਗਏ। ਨਵੀਆਂ ਨਵੀਆਂ ਆਟਮਾ ਰੋਜ਼ ਹੀ ਜਿਹੜੀਆਂ ਉਹ ਆ ਰਹੀਆਂ। ਕਦੀ ਇਹਦੇ ਬਾਰੇ ਸਾਨੂੰ ਧਿਆਨ ਦੇਣ ਦੀ ਲੋੜਾ ਅੱਗੇ ਬੈਠੇ ਸੁਣਨ ਵਾਲੇ ਵੀ ਉਹੋ ਜਿਹੇ ਹੈਗੇ ਆ। ਜਿਹੜਾ ਅੱਜ ਇਦਾਂ ਦੀਆਂ ਮਨਮਤਾ ਸੁਣਦਾ ਕਰਾਮਾਤਾਂ ਸੀਆਂ ਸਾਖੀ ਸੁਣਾਉਂਦਾ। ਇੱਕ ਨਹੀਂ ਹੈਗਾ ਚਿੱਤੇ ਲੈਂਣ ਲੱਗੀ ਪਈ ਐ। ਤਾਂ ਇਹ ਤੁਸੀਂ ਵੇਖੋ ਜਿਹੜਾ ਵੀ ਗੱਪ ਕਹਾਣੀਆਂ ਸ ਨੇ ਜੇ ਕ੍ਰਿਸਚਨਾਂ ਦੇ ਪ੍ਰਚਾਰ ਦੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਨੇ ਗੈਬੀ ਸ਼ਕਤੀਆਂ ਨਾਲ ਠੀਕ ਹੋਣ ਦੇ ਦਾਅਵੇ ਕਰਦੇ ਆ ਜੀ ਉਹ ਮੁਰਦੇ ਨੂੰ ਜਿਉਂਦਾ ਕਰ ਅਸੀਂ ਕਿਹੜੇ ਘਟ ਕਰਦੇ ਸਾਡੇ ਤੇ ਤੋਂ ਵੱਧ ਜਿਹੜਾ ਵਾ ਮਨਮਤਾਆਂ ਜਿਹੜੀਆਂ ਖਲਾਰੀਆਂ ਪਈਆਂ ਉਧਰ ਵੀ ਸੰਗ ਧਿਆਨ ਦੇਣ ਦੀ ਜ਼ਰੂਰਤ ਹੋਇ ਇਹ ਇਦਾਂ ਦੇ ਨੇ ਇਦਾਂ ਦੀਆਂ ਅਨੇਕਾਂ ਤੁਹਾਨੂੰ ਹੋਰ ਵੀ ਘਟਨਾਵਾਂ ਜਿਹੜੀਆਂ ਮਿਲਣੀਆਂ ਵਾ ਕਿਤੇ ਕੋਈ ਕਿਸੇ ਬ੍ਰਹਮ ਗਿਆਨੀ ਵੱਲੋਂ ਥੋਕ ਆਪਣੇ ਮੂੰਚ ਪਵਾ ਕੇ ਦਾਅਵਾ ਕਰਦਾ ਜੀ ਤੇ ਇਹਨੂੰ ਬ੍ਰਹਮ ਦਾ ਗਿਆਨ ਹੋ ਗਿਆ ਕੋਈ ਕਿਸ ਦੀ ਝੂਠ ਖਾਨ ਨੂੰ ਕਹਿ ਰਿਹਾ ਜੀ ਇਹਦੀ ਝੂਠ ਖਾ ਲੋ ਤੇ ਬਾਬਾ ਜੀ ਨੇ ਉਹਨੂੰ ਉਹਦਾ ਭਲਾ ਕਰ ਦਿੱਤਾ ਇਦਾਂ ਦੀਆਂ ਕਹਾਣੀਆਂ ਮਤਲਬ ਤਰ੍ਹਾਂ ਤਰ੍ਹਾਂ ਦੀਆਂ ਕਰਾਮਾਤਾ ਬਣਾ ਕੇ ਪੇਸ਼ ਕੀਤਾ ਜਾ ਰੀਆਂ ਮੇਰੇ ਵੀਰੋ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਪਹਿਲੀ ਗੱਲ ਤੇ ਇੱਕ ਨਿਯਮ ਬਣਾਓ ਆਪਣੇ ਘਰਾਂ 'ਚ ਆਪ ਗੁਰਬਾਣੀ ਦਾ ਪਾਠ ਕਰਨ ਦੀ ਜਿਹੜੀ ਆ ਸ਼ੁਰੂਆਤ ਕਰੋ ਜਿਨ੍ਹਾਂ ਨੇ ਅਜੇ ਤੱਕ ਸਹਿਜ ਪਾਠ ਸ਼ੁਰੂ ਨਹੀਂ ਕੀਤਾ ਅਰਥਾ ਸਹਿਤ ਖੁਦ ਬਾਣੀ ਪੜੋ ਆਪ ਪੜੋ ਤੇ ਵਿਚਾਰੋ ਕਿਸੇ ਦੇ ਪਿੱਛੇ ਨਾ ਲੱਗੋ ਅਸੀਂ ਇਹ ਕਦੀ ਦਾਵਾ ਨਹੀਂ ਕਰਦੇ ਕਿ ਜੋ ਅਸੀਂ ਕਹਿ ਰਹੇ ਹਾਂ ਬਿਲਕੁਲ ਸੱਚ ਵਾ ਅਸੀਂ ਕਹਿੰਦੇ ਖੁਦ ਗੁਰਬਾਣੀ ਪੜੋ ਖੁਦ ਵਿਚਾਰੋ ਸਮਝੋ ਐਲੀ ਵਰਤੋਂ ਕਰੋ ਆ ਜਿਹੜਾ ਸਾਨੂੰ ਸਭ ਤੋਂ ਗगन ਆੜਾ ਗगन ਦਿੱਤਾ ਨਾ ਗगन ਨਗਰ ਇੱਕ ਬੂੰਦ ਨਾ ਵਰਖੇ ਨੂੰ ਬਾਣੀ ਚ ਗगन ਆਖਿਆ ਇਸ ਦਿਮਾਗ ਨੂੰ ਇਹਨੂੰ ਆਖਿਆ ਸੀ ਕੋਠਰੇ ਮੈਂ ਕੋਠਰੀ ਪਰਮ ਕੋਠੀ ਵਿਚਾਰ ਇਸ ਕੋਠੜੀ ਦੇ ਵਿੱਚ ਵਿਚਾਰਾ ਕਰੋ ਇਹਨੂੰ ਇਹਨੂੰ ਵਰਤੋ ਜਿਹੜੀ ਵਰਤੋਂ ਕਰੋ ਐਦਾਂ ਦੀਆਂ ਕਰਾਮਾਤਾਂ ਕਹਾਣੀਆਂ ਸਾਖੀਆਂ ਹੁਣ ਆ ਜਿਹੜੀ ਘਟਨਾ ਸੁਣਾਈਆ ਇਹਦਾ ਕੀ ਸਾਡੇ ਕੋਲ ਪ੍ਰੂਫ ਆ ਜੀ ਮੰਨ ਲਓ ਐਦਾਂ ਦੀਆਂ ਤੇ ਬਹੁਤ ਗੱਪ ਕਹਾਣੀਆਂ ਇਤਿਹਾਸ ਦੇ ਵਿੱਚ ਜਿਹੜੀਆਂ ਉਹ ਪੇਸ਼ ਕੀਤੀਆਂ ਹੋਈਆਂ ਮਤਲਬ ਜਿਹੜੀ ਤੁਹਾਨੂੰ ਫਿੱਟ ਬੈਂਦੀ ਆ ਉਹ ਘਟਨਾ ਤੁਸੀਂ ਰੱਖ ਲੀਦੇ ਹੋ ਜਿਹੜੀ ਤੁਹਾਡੇ ਫਿੱਟ ਨਹੀਂ ਪੈਂਦੀ ਕਹਿੰਦੇ ਜੀ ਇਹ ਤੇ ਰਲਾ ਪਿਆ ਹੋਇਆ ਹੈ ਸਾਡੇ ਕੋਲ ਇੱਕੋ ਕਿਸਮ ਦੀ ਆ ਇਹ ਮੈਂ ਸਰੋਤਿਆਂ ਵਾਸਤੇ ਵੀਡੀਓ ਬਣਾ ਰਿਹਾ ਜੀ ਜਿਹੜੇ ਸਰੋਤੇ ਸੱਚੀ ਗੋ ਸਮਝਣਾ ਚਾਹੁੰਦੇ ਆ ਸਾਡੇ ਕੋਲ ਹਰ ਇੱਕ ਗੱਲ ਦਾ ਜਵਾਬ ਗੁਰਬਾਣੀ ਚ ਗੁਰਬਾਣੀ ਖੁਦ ਪੜੋ ਘਟਨਾ ਕੋਈ ਸਾਖੀ ਕੋ ਮਨ ਘੜਤ ਇਤਿਹਾਸ ਗਲਤ ਹੋ ਸਕਦਾ ਗੁਰਬਾਣੀ ਗਲਤ ਨਹੀਂ ਹੋ ਸਕਦਾ ਗੁਰਬਾਣੀ ਨੂੰ ਪੜੋ ਵਿਚਾਰੋ ਤੇ ਇਹੋ ਜਿਹੜੇ ਆ ਗਪੌੜ ਸੰਖ ਜਿਹੜੇ ਇਦਾਂ ਦੇ ਸੁਣਾ ਰਹੇ ਕਤਨਾ ਤਰ੍ਹਾਂ ਦੀਆਂ ਮਾਰਕੀਟ ਵਿੱਚ ਪੈਦਾ ਹੋ ਰਹੀਆਂ ਇਦਾਂ ਦੀਆਂ ਜਿਹੜੀਆਂ ਆ ਆਟਮਾ ਨਵੇਂ ਤੋਂ ਨਵੇਂ ਵਿਚਾਰ ਲੈ ਕੇ ਆ ਰਿਹਾ ਹੁਣ ਸਾਰੀ ਘਟਨਾ ਚ ਕੋਈ ਗੁਰਬਾਣੀ ਦਾ ਪਰਮਾਨ ਨਹੀਂ ਆ ਬਸ ਇਦਾਂ ਦੀਆਂ ਆਪਾਂ ਗੱਪ ਕਹਾਣੀਆਂ ਜਿਹੜੀਆਂ ਐਸ਼ਾ ਮਜਾਲ ਵੇਖੋ ਕਮਾਲ ਦੀ ਗੱਲ ਤੁਸੀਂ ਵੇਖੋ ਜਦੋਂ ਕੋਈ ਗੁਰੂ ਸ਼ਬਦ ਦੀ ਵਿਚਾਰ ਕਰਦਾ ਨਾ ਪ੍ਰਚਾਰਕ ਕੋਈ ਵੀ ਰਾਗੀ ਢਾਡੀ ਕਵੀਸ਼ਰ ਪ੍ਰਚਾਰ ਮੈਂ ਸਾਰੀ ਪ੍ਰਚਾਰਕ ਸ਼੍ਰੇਣੀ ਦੀ ਗੱਲ ਕਰਦਾ ਜਿਹੜੇ ਵੀ ਪ੍ਰਚਾਰਕ ਗੁਰਬਾਣੀ ਦੀ ਗੱਲ ਕਰਦੇ ਆ ਨਾ ਉਦੋਂ ਇੱਕ ਲੋਬੀ ਧੜਾ ਧੜ ਗਾਲਾਂ ਕੱਢਣ ਵਾਲੀ ਆ ਇਹ ਇਹਨਾਂ ਨੂੰ ਗਾਲਾਂ ਕੱਢੋ ਇਹਨਾਂ ਨੂੰ ਇਹਨਾਂ ਨੂੰ ਮਤਲਬ ਨਕਾਰੋ ਜੀਏ ਜੀ ਤੇ ਮਨਮਤੀ ਹੈ ਇਹ ਜੀਏ ਤੇ ਇਹ ਪੰਥ ਚ ਬਖੇੜੇ ਖੜੇ ਕਰਦੇ ਜੀ ਦੁੱਧ ਆ ਪੈਦਾ ਕਰਦੇ ਤੇ ਕਮਾਲ ਦੀ ਗੱਲ ਤੁਸੀਂ ਵੇਖੋ ਇਹਨਾਂ ਬਾਰੇ ਕਿਸੇ ਨੇ ਸ਼ਬਦ ਨਹੀਂ ਬੋਲਣਾ ਵੀ ਆ ਕੀ ਸੁਣਾਇਆ ਜਾ ਰਿਹਾ ਹੁਣ ਤੁਸੀਂ ਸੁਣਨੇ ਲਈ ਵੀਰ ਦੀ ਜਿਹੜੀ ਵੀਡੀਓ ਮੈਂ ਤਾਂ ਕਹਾਂ ਉਹ ਛੋਟਾ ਵੀਰ ਆ ਤਰਸ ਆਉਂਦਾ ਉੱਤੇ ਵੀ ਮੇਰੇ ਵੀਰ ਬਾਣੀ ਪੜ੍ਹ ਲਾ ਸਹਿਜ ਪਾਠ ਕਰਿਆ ਕਰੋ ਮੇਰਾ ਵੀ ਐਵੇਂ ਹੋਰ ਹੀ ਕਹਾਣੀਆਂ ਸੁਣਾਈਏ ਨੇ ਲੋਕਾਂ ਨੂੰ ਤੁਸੀਂ ਜਿਹੜੀ ਉਹਦੇ ਪੈਰ ਪੈ ਕੇ ਝਾੜੂ ਉੱਤੇ ਪੈਰ ਪੈ ਕੇ ਮਤਲਬ ਤੁਸੀਂ ਉਹ ਕਿੱਡੀ ਵੱਡੀ ਗੱਲ ਆ ਵੀ ਜੰਮਿਆ ਜੰਮਿਆ ਉਹ ਲੜਕਾ ਸੀ ਮਾਂ ਨੇ ਨਵਾਇਆ ਤਵਾਇਆ ਅੱਛਾ ਤੁਸੀਂ ਵੇਖੋ ਇੱਕ ਬੰਨੇ ਭਾਈ ਸ਼ਾਲੂ ਦੀ ਤੁਸੀਂ ਤਾਰੀਫ਼ ਕਰ ਰਹੇ ਆ ਇੱਕ ਝਾੜੂ ਤੇ ਪੈਰ ਪੈਣ ਨਾਲ ਉਹਨੂੰ ਇਹ ਕਹਤਾ ਕਿ ਤੂੰ ਕੀ ਕਰਦੀ ਆ ਉਹ ਲੜਕੇ ਤੋਂ ਲੜਕੀ ਬਣ ਗਈ ਮਤਲਬ ਤੁਸੀਂ ਭਾਈ ਸ਼ਾਲੂ ਨੂੰ ਇੱਕ ਇੱਕ ਸਰਾਫ ਦੇਣ ਵਾਲਾ ਵਿਅਕਤੀ ਪੇਸ਼ ਕਰ ਰਹੇ ਤੁਸੀਂ ਇਹਦੀ ਵਡਿਆਈ ਕਰ ਰਹੇ ਭਾਈ ਸ਼ਾਲੂ ਨੂੰ ਤੁਸੀਂ ਮਤਲਬ ਮੰਨ ਲਓ ਜੇ ਆਪਾਂ ਇਹਦਾ ਮਨ ਵੀ ਲਈਏ ਇਹ ਚ ਭਾਈ ਸ਼ਾਲੂ ਦੀ ਵਡਿਆਈ ਆ ਕਿ ਭਲਾ ਉਹਨਾਂ ਦੀ ਇਨਸਲਟ ਆ ਤੂੰ ਤੁਸੀਂ ਆਪਣੇ ਆਪ ਹੀ ਭਾਈ ਸ਼ਾਲੂ ਨੂੰ ਉੱਚਾ ਕਹਿ ਰਿਹਾ ਤੇ ਨਾਲੇ ਇਹ ਕਹਿ ਰਿਹਾ ਸੋਚੋ ਵੀ ਗੁਰੂ ਅਰਜਨ ਸਾਹਿਬ ਦੇ ਸਿੱਖਾਂ ਵਿੱਚ ਇੰਨੀ ਸ਼ਕਤੀ ਆ ਗੁਰੂ ਅਰਜਨ ਸਾਹਿਬ 'ਚ ਇੰਨੀ ਸ਼ਕਤੀ ਹੋएगी ਉਹ ਭਲੇ ਜੋ ਗੁਰੂ ਸਾਹਿਬ ਦੀ ਸ਼ਕਤੀ ਆ ਨਾ ਉਹਦੀ ਸਹੀ ਵਰਤੋਂ ਕਰੋ ਜੋ ਸਹੀ ਵਿਚਾਰ ਸੀ ਗੁਰੂ ਸਾਹਿਬ ਦੀ ਗੁਰੂ ਸਾਹਿਬ ਨੇ ਜੋ ਦਲੀਲਾਂ ਦਿੱਤੀਆਂ ਸਮਾਜ ਨੂੰ ਸੇਧ ਦਿੱਤੀ ਗਿਆਨ ਦਿੱਤਾ ਜ਼ਿੰਦਗੀ ਜਿਉਂਦਾ ਤਰੀਕਾ ਦਿੱਤਾ ਕਿ ਸੁਰਤ ਨੂੰ ਕਿਦਾਂ ਉੱਚਾ ਚੁੱਕਣਾ ਕਿਦਾਂ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜੀਉਣਾ ਉਹ ਚੀਜ਼ਾਂ ਹੀ ਛੱਡ ਕੇ ਤੇ ਹੋਰ ਹੀ ਕਰਾਮਾਤੀ ਤੇ ਸਾਖੀਆਂ ਤੇ ਆਹ ਸ਼ਬਦ ਪੜੋ ਜੀ ਇਹਦੇ ਨਾਲ ਰੋਗ ਠੀਕ ਹੁੰਦਾ ਤੇ ਜਿਹੜੇ ਇਹ ਇਹ ਮੇਰੇ ਵੀਰ ਜਿੱਥੋਂ ਆਏ ਆ ਨਾ ਜਿਸ ਸੰਸਥਾ ਨਾਲ ਸੰਬੰਧ ਰੱਖਦੇ ਆ ਲੋਕਾਂ ਨੂੰ ਕਹਿੰਦੇ ਆਹ ਸ਼ਬਦ ਪੜੋ ਤੁਹਾਡੀਆਂ ਬਿਮਾਰੀਆਂ ਠੀਕ ਹੋਣਗੀਆਂ ਆਹ بڑے بڑے ਹਸਪੀਟਲ ਆ ਮੇਰੇ ਵੀਰੋ ਗੁਮਰਾਹ ਨਾ ਹੋ ਇਹ ਜਿਹੜਾ ਵੀਰ ਪ੍ਰਚਾਰਕ ਤੁਸੀਂ ਕਸਾ ਸੁਣੀ ਆ ਤੁਹਾਨੂੰ ਪਤਾ ਵੀ ਇਹ ਕਿਸ ਜਫੇਬੰਦੀ ਨਾਲ ਸੰਬੰਧ ਰੱਖਦਾ ਇਹਨਾਂ ਨੂੰ ਕੋ ਆਪਣੇ ਹਸਪੀਟਲ ਬੰਦ ਕਰ ਦੋ ਆ ਤੁਸੀਂ ਤੁਸੀਂ ਲੋਕਾਂ ਨੂੰ ਸ਼ਬਦਾਂ ਦੇ ਨਾਲ ਠੀਕ ਕਰ ਦੋ ਆਪ ਤੁਸੀਂ ਵਡੇ ਵਡੇ ਹਸਪੀਟਲ ਖੋਲੇ ਆ ਉੱਥੇ ਮਤਲਬ ਇਲਾਜ ਵੀ ਡਾਕਟਰ ਕਰਦੇ ਆ ਈਵਨ ਇਸ ਤੋਂ ਤੱਕ ਜਿਹੜੇ ਇਹਨਾਂ ਜਥੇਬੰਦੀਆਂ ਦੇ ਮੁਖੀ ਆ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਜਦੋਂ ਬਿਮਾਰ ਹੁੰਦੇ ਤਾਂ ਉਹਨਾਂ ਨੂੰ ਹਸਪੀਟਲ ਜਾਣਾ ਪੈਂਦਾ ਖੁਦ ਈਵਨ ਇਸ ਤੋਂ ਤੱਕ ਉਹ ਬਾਬਾ ਆਪ ਵੀ ਭਾਈ ਆ ਵੈਸੇ ਉਹ ਬਾਬਾ ਤਾਂ ਨਹੀਂ ਕਹਿ ਸਕਦੇ ਆਪਾਂ ਚਲੋ ਪਰ ਉਹ ਕਾਮਾਦੀ ਦਾ ਸਾਰੇ ਬਾਬਿਆਂ ਵਾਲੇ ਆ ਉਹਦਾ ਵੀ ਇਲਾਜ ਡਾਕਟਰਾਂ ਨੇ ਕੀਤਾ ਦੂਜਿਆਂ ਨੂੰ ਤੁਸੀਂ ਕਹਿੰਦੇ ਵੀ ਆਹ ਸ਼ਬਦ ਪੜੋ ਤੁਹਾਡੇ ਘਰੋਂ ਦੁੱਖ ਦੂਰ ਹੋ ਜਾਣਗੇ ਤੇ ਆਪ ਤੁਸੀਂ ਸਾਰੇ ਹੀ ਜਾ ਕੇ ਜਦੋਂ ਹਸਪੀਟਲਾਂ ਜਾ ਕੇ ਡਾਕਟਰਾਂ ਦੇ ਕੋਲ ਇਲਾਜ ਕਰਾਉਂਦੇ ਜਦੋਂ ਗੁਰੂ ਸਾਹਿਬ ਨੇ ਆਪਣੇ ਕੋਲ ਚੰਗੇ ਚੰਗੇ ਵੈਦ ਹਕੀਮ ਆਪਣੇ ਕੋਲ ਰੱਖਿਆ ਕੀਰਤਪੁਰ ਸਭ ਸਭ ਤੋਂ ਵੱਡਾ ਵੈਦਖਾਨਾ ਸੀ ਗੁਰੂ ਸਾਹਿਬ ਦੇ ਕੋਲ ਗੁਰੂ ਸਾਹਿਬ ਨਾਲੋਂ ਵੱਧ ਤੁਹਾਡੇ ਕੋਲ ਤਾਕਤ ਹੋ ਅੱਜ ਕਿਦਾਂ ਬਹਿ ਕੇ ਗੁਰੂ ਜੀ ਜੁਰੀ ਤੇ ਗੱਪ ਕਹਾਣੀਆਂ ਸੁਣਾਈ ਜਾਂਦੇ ਹੋ ਜੀ ਆਹ ਸ਼ਬਦ ਪੜੋ ਤੁਹਾਡੇ ਆ ਦੁੱਖ ਠੀਕ ਹੋ ਜਾਣਗੇ ਫੇ ਵੱਡੇ ਵੱਡੇ ਹਸਪੀਟਲ ਕਾਦੇ ਵਾਸਤੇ ਜਿਹੜੇ ਕਹਿ ਰਹੇ ਉਹਨਾਂ ਦੇ ਆਪਣੇ ਹਸਪੀਟਲ ਕਿਹੜੇ ਕਿਹੜੇ ਵੱਡੇ ਨੇ ਤਾਂ ਮੇਰੇ ਵੀਰੋ ਇਹ ਤੇ ਤੁਹਾਡੀ ਆਮ ਸੰਗਤ ਵਾਸਤੇ ਮੈਂ ਬੇਨਤੀ ਕਰ ਰਿਹਾ ਵੀ ਇਨ੍ਹਾਂ ਕੱਲਾਂ ਤੋਂ ਬਚੋ ਪਖੰਡਵਾਦ ਜਿਹੜਾ ਵਾ ਉਹ ਦਿਨੋਂ ਦਿਨ ਫੈਲਦਾ ਜਾ ਰਿਹਾ ਤੇ ਇਹਦਾ ਇੱਕੋ ਤਰੀਕਾ ਆ ਬਾਣੀ ਪੜੋ ਕਿਸੇ ਨੇ ਤੁਹਾਨੂੰ ਸਮਝਾਉਣੀ ਨਹੀਂ ਆਉਣਾ ਜੀ ਇਦਾਂ ਦੇ بڑے ਸਮਾਜ ਦੇ ਵਿੱਚ ਬੈਠੇ ਜਿਹੜੇ ਤੁਹਾਨੂੰ ਗੁੰਮਰਾਹ ਕਰਕੇ ਲੁੱਟਣ ਵਾਲੇ ਆ ਤੇ ਮੈਨੂੰ ਪਤਾ ਜਿਹੜਾ ਜਿਹੜਾ ਵੀ ਪ੍ਰਚਾਰਕ ਗੁਰਮਤ ਦੀ ਗੱਲ ਕਰਦਾ ਉਹਦੇ ਵਿਰੋਧ ਵਿੱਚ ਖੜੇ ਹੋ ਜਾਂਦੇ ਆ ਕੋਈ ਪ੍ਰਚਾਰਕ ਕੋਈ ਆਮ ਜਨ ਸੁਧਾਰਨ ਮੰੰਦਾ ਵੀ ਜੇ ਤੁਹਾਨੂੰ ਕੋ ਅਕਲ ਦੀ ਗੱਲ ਕਰਦਾ ਨਾ ਜਿੰਨੇ ਵੀ ਬੇਅਕਲੇ ਲੋਕਾਂ ਗਾਲਾਂ ਮਤਲਬ ਧੀਆਂ ਭੈਣਾਂ ਦੀਆਂ ਮਾੜੀਆਂ ਤਾਂ ਕਿ ਉਹਦਾ ਮਨੋਬਲ ਡੇਕਣ ਲਈ ਵੀ ਇਹ ਦੁਬਾਰਾ ਕਦੀ ਵੀ ਕੋਈ ਚੰਗੀ ਵਿਚਾਰ ਨਾ ਕਰ ਸਕੇ ਪਰ ਮੇਰੇ ਖਿਆਲ ਨਾਲ ਹੱਥ ਜੋੜ ਕੇ ਬੇਨਤੀ ਹੀ ਤੇ ਤਰਲਾ ਲੈਣੇ ਪਈ ਅਸੀਂ ਕਿਸੇ ਨੂੰ ਗਾਲ ਨਹੀਂ ਕੱਢਦੇ ਅਸੀਂ ਕਿਸੇ ਨੂੰ ਮਾੜਾ ਸ਼ਬਦ ਨਹੀਂ ਬੋਲਦੇ ਅਸੀਂ ਤੇ ਇਹ ਕਹਿੰਦੇ ਆ ਕਿ ਆ ਤਰਸ ਕਰੋ ਮਾਨਵਤਾ ਦੇ ਉੱਤੇ ਭਾਈ ਜੇ 크੍ਰਿਸਚੀਅਨਾਂ ਦੇ ਉਹਨਾਂ ਦੇ ਕੀਤੇ ਦਾਵੇ ਝੂਠੇ ਆ ਨਾ ਵੀ ਜੋ ਗੈਬੀ ਸ਼ਕਤੀਆਂ ਨੂੰ ਠੀਕ ਕਰਦੇ ਆ ਤੇ ਆ ਵੀ ਸਾਡੇ ਵੀ ਸਾਡੇ ਵੀ ਸਿੱਖੀ ਦੇ ਵੇੜੇ 'ਚ ਇਹੋ ਜਿਹੀਆਂ ਚੀਜ਼ਾਂ ਝੂਠੀਆਂ ਤੇ ਇਸ ਕਰਕੇ ਇਦਾਂ ਦੀਆਂ ਕਾਰਾਮਾਤੀ ਕਹਾਣੀਆਂ ਜਿਹੜੀਆਂ ਉਹ ਸੁਣਾ ਕੇ ਤੇ ਗੁਰਬਾਣੀ ਦੀ ਵਿਚਾਰ ਦਾ ਨਰਾਦਰ ਨਾ ਕਰੋ ਗੁਰੂ ਦੇ ਸੱਚੇ ਸਿਧਾਂਤ ਦੀ ਗੱਲ ਸਮਾਜ ਵਿੱਚ ਲੈ ਕੇ ਜਾਓ ਆਸੇ ਮੇਰੇ ਵੀਰ ਇਹਨਾਂ ਗੱਲਾਂ 'ਤੇ ਗੌਰ ਕਰਨਗੇ ਤੇ ਆ ਜਿਹੜੇ ਇਦਾਂ ਦੇ ਗੱਪ ਕਹਾਣੀਆਂ ਸੁਣਾਉਣ ਵਾਲੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਰਾਗੀ ਢਾਡੀ ਪ੍ਰਚਾਰਕ ਜਿਹੜੇ ਆ ਉਹ ਉਹ ਜਿਹੜੇ ਹੈਗੇ ਆ ਮੈਂ ਕਹਿੰਦਾ ਗੁਰਮਤਿ ਦੀ ਗੱਲ ਕਰਨ ਵਾਲੇ ਸਾਡੀ ਕੌਮ 'ਚ ਹੈਗੇ ਆ ਪਰ ਉਹਨਾਂ ਦਾ ਵੀ ਇਹ ਲੋਕ ਫਿਰ ਇਦਾਂ ਦੀਆਂ ਗੱਪ ਕਹਾਣੀਆਂ ਸੁਣਾ ਕੇ ਤੇ ਉਹ ਮਨੋਬਲ ਡੇਗਣ ਦੀ ਕੋਸ਼ਿਸ਼ ਕਰਦੇ ਚੜ੍ਹਦੀ ਕਲਾ ਚ ਰਹੋ ਮੇਰੇ ਵੀਰ ਹੌਲੀ ਹੌਲੀ ਸ਼ਬਦ ਦੀ ਵਿਚਾਰ ਕਰਾਂ ਜਾ ਰਹੀ ਆ ਸੰਗਤਾਂ ਸਹਿਜ ਪਾਠ ਕਰ ਰਹੀਆਂ ਆ ਆਪ ਪੜੋ ਸਮਝੋ ਵਿਚਾਰੋ ਤੇ ਗੁਰੂ ਦੇ ਸਿਧਾਂਤ ਨੂੰ ਆਪ ਅਪਣਾਉਣ ਦੀ ਕੋਸ਼ਿਸ਼ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ